ਭਾਈ, ਵੱਡੇ ਨੈਸ਼ਨਲ ਹਾਈਵੇ ਦੇ ਉੱਤੇ ਜਦੋਂ ਰੇਹੜੀਆਂ ਲੱਗ ਜਾਂਦੀਆਂ, ਆਹ ਰੇਹੜੀ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਦੋਂ ਨੈਸ਼ਨਲ ਹਾਈਵੇ ਤੇ ਰੇਹੜੀਆਂ ਲੱਗ ਜਾਂਦੀਆਂ ਤਾਂ ਫਿਰ ਖਤਰਾ ਘੱਟ ਨਹੀਂ ਹੁੰਦਾ, ਵੱਧਦਾ ਹੈ। ਖਤਰਾ ਜ਼ਿਆਦਾ ਹੁੰਦਾ। ਜੋ ਸੰਤਰੇ ਤੁਸੀਂ ਖਾ ਰਹੇ ਹੋ, ਤੁਹਾਡੇ ਸੰਤਰੇ ਅੰਦਰ ਨਹੀਂ ਜਾਣੇ, ਪਿੱਛੋਂ ਗੱਡੀਆਂ ਵੱਜ ਜਾਂਦੀਆਂ, ਟੱਕਰਾਂ ਲੱਗ ਜਾਂਦੀਆਂ, ਐਕਸੀਡੈਂਟ ਹੋ ਜਾਂਦੇ ਆ। ਔਰ ਹਰ ਕੋਈ ਵੇਖਦਾ ਹੈ ਕਿ ਆਹ ਸੰਤਰਿਆਂ ਵਾਲੇ ਨੇ ਹਾਈਵੇ ਦੇ ਉੱਤੇ ਲਗਾਈ ਆ, ਇੱਥੇ ਰੋਕ ਲਓ ਗੱਡੀ। ਪਿੱਛੋਂ ਆਉਣ ਵਾਲੀਆਂ ਗੱਡੀਆਂ ਨੂੰ ਸੰਤਰੇ ਨਹੀਂ ਚਾਹੀਦੇ, ਪਿੱਛੋਂ ਆਉਣ ਵਾਲੀਆਂ ਗੱਡੀਆਂ ਨੂੰ ਰਾਹ ਚਾਹੀਦਾ ਹੈ। ਤਾਂ ਇਹ ਰਾਹ ਜਦੋਂ ਤੁਸੀਂ ਕਵਰ ਕਰ ਲੈਂਦੇ ਹੋ ਤਾਂ ਫਿਰ ਹਾਦਸੇ ਵਾਪਰਦੇ ਆ। ਧੁੰਦਾਂ ਵੀ ਪੈ ਰਹੀਆਂ ਔਰ ਲੋਕਾਂ ਨੂੰ ਵੀ ਜਲਦੀ ਹੁੰਦੀ ਆ ਔਰ ਗੱਡੀਆਂ ਵੀ ਨਵੇਂ ਤੋਂ ਨਵੇਂ ਬ੍ਰਾਂਡ ਆ ਰਹੇ ਆ। ਵੱਧ ਤੋਂ ਵੱਧ ਸਪੀਡ ਆ ਹਰ ਬੰਦੇ ਦੇ। ਪਰ ਇਹ ਵੀ ਦੱਸ ਦਈਏ ਤੁਹਾਨੂੰ ਕਿ ਜਦੋਂ ਤੁਸੀਂ ਚੰਡੀਗੜ੍ਹ ਦੇ ਨਜ਼ਦੀਕ ਪਹੁੰਚਦੇ ਹੋ, ਜਦੋਂ ਤੁਸੀਂ ਖਰੜ ਦੇ ਕੋਲ ਪਹੁੰਚਦੇ ਹੋ, ਤਾਂ ਬਸ ਸਮਝ ਲਓ ਕਿ ਖਰੜ ਤੋਂ ਪਹਿਲਾਂ ਹੀ ਸੰਤਰੇ ਤੁਹਾਨੂੰ ਕਿੰਨੂ ਮਿਲਣੇ ਸ਼ੁਰੂ ਹੋ ਜਾਂਦੇ ਆ। ਔਰ ਹਾਈਵੇ ਦੇ ਉੱਪਰ, ਹੁਣ ਹਾਈਵੇ ਦੇ ਉੱਪਰ ਸੰਤਰੇ ਲੱਗੇ ਹੋਣ ਤਾਂ ਫਿਰ ਪੁਲਿਸ ਨੂੰ ਕੀ ਕਹੀਏ ਕਿ ਪੁਲਿਸ ਦੀ ਡਿਊਟੀ ਕੀ ਬਣਦੀ ਆ, ਟ੍ਰੈਫਿਕ ਪੁਲਿਸ ਦੀ ਕੀ ਡਿਊਟੀ ਬਣਦੀ ਆ ਕਿ ਉਹਨਾਂ ਨੇ ਉਹ ਸੰਤਰੇ ਖਾਣ ਵਾਸਤੇ ਲਗਾਏ ਆ? ਟ੍ਰੈਫਿਕ ਪੁਲਿਸ ਖੁਸ਼ ਹੁੰਦੀ ਹੈ ਵੇਖ ਕੇ ਕਿ ਸਾਡੇ ਆਉਂਦਿਆਂ ਜਾਂਦਿਆਂ ਸਾਨੂੰ ਸੰਤਰਾ ਖਾਣ ਨੂੰ ਮਿਲ ਜਾਂਦਾ। ਟ੍ਰੈਫਿਕ ਪੁਲਿਸ ਦੀ ਡਿਊਟੀ ਆ ਕਿ ਲੋਕਾਂ ਦੀ ਜਿਹੜੀ ਆਵਾਜਾਈ ਆ ਉਹ ਪ੍ਰਭਾਵਿਤ ਨਾ ਹੋਵੇ। ਹਰ ਸੜਕ ਦੇ ਉੱਤੇ, ਹਰ ਹਾਈਵੇ ਦੇ ਉੱਪਰ ਤੁਸੀਂ ਅੱਜ ਕੱਲ੍ਹ ਇਹਨਾਂ ਦਿਨਾਂ ਵਿੱਚ ਵੇਖਦੇ ਹੋ ਕਿ ਹਾਈਵੇ ਦੀ ਪਟਰੀ ਦੇ ਉੱਪਰ ਲਗਾ ਕੇ ਬੈਠ ਜਾਂਦੇ ਆ ਔਰ ਗੱਡੀਆਂ ਜਿੰਨੀਆਂ ਵੀ ਫਾਸਟ ਆਉਂਦੀਆਂ ਜਾਂ ਜ਼ਿਆਦਾ ਤੋਂ ਜ਼ਿਆਦਾ ਆਉਂਦੀਆਂ ਤਾਂ ਸੰਤਰੇ ਵੇਖ ਕੇ ਰੁਕ ਜਾਂਦੀਆਂ। ਕੀ ਸਾਰਿਆਂ ਨੂੰ ਸੰਤਰੇ ਚਾਹੀਦੇ ਆ? ਕਦੇ ਲੰਗਰ ਵੀ ਕਿਤੇ ਲੱਗਾ ਹੋਵੇ ਤਾਂ ਸਾਰਿਆਂ ਨੂੰ ਨਹੀਂ ਚਾਹੀਦਾ ਹੁੰਦਾ। ਜਿਹੜਾ ਜਿਹਨਾਂ ਨੂੰ ਲੰਗਰ ਦੀ ਥੋੜ੍ਹੀ ਬਹੁਤੀ ਆਸ ਲੱਗਦੀ ਆ ਕਿ ਲੰਗਰ ਛਕ ਲੈਣਾ ਚਾਹੀਦਾ, ਤਾਂ ਉਹ ਰੁਕਦੇ ਆ। ਹਾਈਵੇ ਦੇ ਉੱਪਰ ਇਸੇ ਤਰ੍ਹਾਂ ਸੰਤਰਿਆਂ ਦਾ ਹਿਸਾਬ ਹੈ ਕਿ ਸੰਤਰੇ ਜਿੱਥੇ ਕਿਤੇ ਲੱਗਦੇ ਆ, ਬਸ ਉੱਥੇ ਸਾਰੇ ਹੀ ਬੈਠ ਜਾਂਦੇ ਆ ਔਰ ਲਗਾਤਾਰ ਰੇਹੜੀ ਤੇ ਰੇਹੜੀ ਲੱਗਦੀ ਜਾ ਰਹੀ ਆ ਔਰ ਕਈ ਰੇਹੜੀਆਂ ਲੱਗ ਚੁੱਕੀਆਂ ਨੇ। ਜੇ ਹੁਣ ਅਸੀਂ ਗੱਲ ਕਰਦੇ ਆ ਕਿ ਵੇਰਕਾ ਚੌਂਕ ਤੋਂ ਜਦੋਂ ਤੁਸੀਂ ਖਰੜ ਨੂੰ ਨਿਕਲਦੇ ਹੋ ਤਾਂ ਲੈਫਟ ਸਾਈਡ ਦੇ ਉੱਤੇ ਤੁਸੀਂ ਵੇਖੋ, ਲਗਭਗ 20 ਰੇਹੜੀਆਂ ਲੱਗ ਗਈਆਂ। ਹਰ ਕੋਈ ਰੇਹੜੀ ਲਗਾਉਣ ਨੂੰ ਬੜਾ ਵੱਡਾ ਕਾਰੋਬਾਰ ਸਮਝਦਾ ਕਿ ਬਹੁਤ ਵੱਡਾ ਸਾਡਾ ਕਾਰੋਬਾਰ ਹੋ ਗਿਆ ਤੇ ਅਸੀਂ ਰੇਹੜੀ ਲਗਾ ਲਈ ਆ। ਉਸ ਨੂੰ ਇਹ ਨਹੀਂ ਪਤਾ ਕਿ ਜਿੰਨੀਆਂ ਜਾਨਾਂ ਜਾਣੀਆਂ, ਜਿੰਨਿਆਂ ਦੇ ਇੰਸੀਡੈਂਟ ਵਾਪਰਨੇ ਆ ਔਰ ਕਈਆਂ ਦੀਆਂ ਲੱਤਾਂ ਟੁੱਟ ਜਾਣੀਆਂ, ਕਈਆਂ ਦੇ ਸਰੀਰ ਪੂਰੇ ਪੂਰੇ ਇੰਜਰੀ ਹੋ ਜਾਣੇ ਆ, ਉਹਦਾ ਜ਼ਿੰਮੇਵਾਰ ਕੌਣ ਹੈ? ਤੁਹਾਡੇ ਤਾਂ ਸੰਤਰੇ, ਕਿੰਨੂ, ਸੇਬ, ਫਲ ਫਰੂਟ ਵਿਕ ਗਿਆ, ਤੁਸੀਂ ਤਾਂ ਵੇਚ ਲਿਆ ਹਾਈਵੇ ਉੱਤੇ ਖੜ੍ਹ ਕੇ, ਤਾਂ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਕੀ ਆ? ਕੋਈ ਵੀ ਹਾਦਸਾ ਇਸ ਜਗ੍ਹਾ ਉੱਤੇ ਇਸ ਤਰ੍ਹਾਂ ਹੁੰਦਾ ਨਾ, ਤਾਂ ਇਹ ਜ਼ਿੰਮੇਵਾਰ ਟ੍ਰੈਫਿਕ ਪੁਲਿਸ ਹੋਣੀ ਚਾਹੀਦੀ ਹੈ। ਟ੍ਰੈਫਿਕ ਪੁਲਿਸ ਦਾ ਉਸ ਏਰੀਏ ਦਾ ਇੰਚਾਰਜ ਹੋਣਾ ਚਾਹੀਦਾ ਹੈ ਜਿੱਥੇ ਇਹ ਹਾਦਸਾ ਵਾਪਰੇ। ਇਹ ਰੇਹੜੀ ਵਾਲਿਆਂ ਨੂੰ ਲਵਾਉਣ ਦੀ ਜ਼ਿੰਮੇਵਾਰੀ ਹੀ ਟ੍ਰੈਫਿਕ ਪੁਲਿਸ ਦੀ ਹੈ। ਇਹ ਜ਼ਿਆਦਾ ਰੇਹੜੀਆਂ ਇਹੀ ਲਵਾ ਰਹੇ ਆ ਕਿਉਂਕਿ ਇਹਨਾਂ ਨੂੰ ਆਉਂਦੇ ਜਾਂਦੇ ਕਿੰਨੂ ਖਾਣ ਦਾ ਸ਼ੌਂਕ ਹੈ, ਸੰਤਰੇ ਖਾਣ ਦਾ ਸ਼ੌਂਕ ਹੈ, ਕੋਈ ਸੇਬ ਖਾ ਲਿਆ, ਕਦੀ ਅਮਰੂਦ ਖਾ ਲਿਆ। ਇਹ ਆਪਣੀ ਖਾਓ ਖਾਈ ਦੇ ਵਿੱਚ ਲੋਕਾਂ ਦੀਆਂ ਕਿਉਂ ਲੱਤਾਂ ਤੁੜਵਾਉਂਦੇ ਹੋ? ਕਿਉਂ ਲੋਕਾਂ ਦੇ ਇੰਨੇ ਹਾਦਸੇ ਵਰਤਾਉਂਦੇ ਹੋ? ਇੱਥੇ ਤਾਂ ਅਸੀਂ ਸਿੱਧਾ ਸਿੱਧਾ ਪੁਲਿਸ ਨੂੰ ਜ਼ਿੰਮੇਵਾਰ ਮੰਨਦੇ ਆ। ਜਾਂ ਟ੍ਰੈਫਿਕ ਪੁਲਿਸ ਦੀ ਡਿਊਟੀ ਕੀ ਬਣਦੀ ਆ, ਇਹ ਤਾਂ ਦੱਸੇ।
ਬਸ ਇਹੀ ਆ ਕਿ ਜਿੱਥੇ ਜਾਮ ਲੱਗਣੇ ਆ, ਉਹ ਕਾਰਨ ਹੀ ਜ਼ਿਆਦਾ ਟ੍ਰੈਫਿਕ ਪੁਲਿਸ ਬਣਦੀ ਆ। ਬਹੁਤ ਸਾਰੀਆਂ ਜਗ੍ਹਾ ਉੱਤੇ ਟ੍ਰੈਫਿਕ ਪੁਲਿਸ ਸਵੇਰ ਤੋਂ ਲੈ ਕੇ ਖੜ੍ਹੀ ਹੁੰਦੀ ਆ ਕੱਢਣ ਵਾਸਤੇ, ਲੋਕਾਂ ਨੂੰ ਲੰਘਾਉਣ ਵਾਸਤੇ, ਪਰ ਲੇਕਿਨ ਇਹ ਰੇਹੜੀਆਂ ਲਵਾਉਣ ਵਾਸਤੇ ਕੌਣ ਜ਼ਿੰਮੇਵਾਰ ਆ? ਕਦੀ ਬਾਹਰੀ ਬੰਦੇ ਨੇ ਕਿਹਾ ਇੱਥੇ ਲਗਾ ਲਓ? ਪਤਾ ਹੈ ਕਿ ਪੁਲਿਸ ਆ ਜਾਣੀ ਆ, ਤੇ ਇਹ ਵੀ ਪਤਾ ਕਿ ਪੁਲਿਸ ਨੇ ਸੰਤਰੇ ਖਾ ਕੇ ਚਲੇ ਜਾਣਾ, ਸੇਬ ਖਾ ਕੇ ਚਲੇ ਜਾਣਾ, ਅਮਰੂਦ, ਇਹਨਾਂ ਨੂੰ ਤਾਜ਼ਾ ਫਰੂਟ ਚਾਹੀਦਾ, ਉਹ ਖਾ ਕੇ ਚਲੇ ਜਾਣਾ। ਇਹ ਬਹੁਤ ਵੱਡੇ ਹਾਦਸੇ ਵਾਪਰਨੇ ਆ। ਜਿਉਂ-ਜਿਉਂ ਰੇਹੜੀਵਾਦ ਵੱਧਦਾ ਜਾ ਰਿਹਾ, ਜਿਉਂ-ਜਿਉਂ ਹਾਈਵੇ ਜਿਹੜੇ ਆ ਕਵਰ ਹੁੰਦੇ ਜਾ ਰਹੇ ਆ ਔਰ ਬਹੁਤ ਸਾਰੇ ਹਾਦਸੇ ਵੱਧ ਰਹੇ ਆ। ਕਿਤੇ ਹਸਪੀਟਲਾਂ ਦੇ ਬਾਹਰ ਜਾ ਕੇ ਵੇਖੋ ਕਿਵੇਂ ਐਂਬੂਲੈਂਸ ਤੇ ਐਂਬੂਲੈਂਸ ਆ ਰਹੀ ਆ। ਕਿਉਂ ਆ ਰਹੀ ਆ? ਕਿ ਸਾਰੇ ਇਸੇ ਤਰ੍ਹਾਂ ਹਾਦਸੇ ਵਾਪਰ ਰਹੇ ਆ। ਇਸ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।